ਨਾ ਤੁਸੀਂ ਫੋਨ ਕਰਦੇ ਆ, ਨਾ ਕਦੀ ਤੁਸੀਂ ਦੱਸਿਆ ਹੀ ਆ ਕਿ ਅਸੀਂ ਆਉਣ ਲੱਗੇ ਆ।
ਨਾ ਅਸੀਂ ਤੇ ਵਿਹਲੇ ਆ, ਤੇ ਉਹ ਦਫ਼ਤਰ ਵਿੱਚ ਫਾਈਲਾਂ ਫੋਲਣ ਡਿਆ ਵਾ ਨਾ, ਵੀ ਉਹਦਾ ਟਾਈਮ ਹੈ ਨਹੀਂ ਆ।
ਸਾਨੂੰ ਭੂਆ ਜੀ 100 ਕੰਮ ਹੁੰਦੇ ਆ।
ਆਹੋ, ਕੁੱਤੇ ਖੱਸੀ ਕਰਨ ਡਿਆ ਹੋਣਾ ਵਾ, ਕਿਸੇ ਮੋੜ ਤੇ ਖਲੋਤਾ ਹੋਣਾ, ਹੋਰ ਉਹਨੇ ਕਿੱਥੇ ਜਾਣਾ?
ਭਾਵੇਂ ਜਿੱਥੇ ਮਰਜ਼ੀ ਜਾਣ, ਤੁਹਾਡੇ ਵਾਂਗੂ ਤਾਂ ਨਹੀਂ ਨਾ ਤੁਰੇ ਫਿਰਨ ਦੇ।
ਦਲਜਿੰਦਰ, ਇੱਕ ਵਾਰੀ ਤੈਨੂੰ ਮੈਂ ਘਰੋਂ ਕੱਢ ਕੇ ਛੱਡ ਦੱਸੂਗੀ ਤੈਨੂੰ ਮੈਂ।
ਉਹ ਮਾਤਾ, ਉਹ ਦਿਨ ਗਏ ਹੁਣ ਘਰੋਂ ਕੱਢਣ ਵਾਲੇ, ਹੁਣ ਨਹੀਂ ਮੈਂ ਨਿਕਲਦੀ।
ਦੇਣਾ ਆਏ ਨੇ ਹੁਣ।
ਹੁਣ ਨਹੀਂ ਆਏ, ਹੁਣ ਨਿਕਲੋਗੀਆਂ ਨਾ ਤੇ ਤੁਸੀਂ ਨਿਕਲੋਗੀਆਂ, ਮੈਂ ਨਹੀਂ ਨਿਕਲਦੀ ਹੁਣ ਘਰੋਂ।
ਵੇਖ ਲਾਂਗੇ ਭਲਾ ਤੂੰ ਨਿਕਲਣੀ ਕਿ ਅਸੀਂ ਨਿਕਲਣੇ।
ਅੱਗੇ ਮੈਂ ਚੱਲ ਗਈ ਸੀ।
ਤੇ ਤੂੰ ਚੁੱਪ ਕਰ, ਤੂੰ ਗਾਂਹ ਕਰ ਦੇ।
ਰਮਨ, ਇੱਧਰ ਆ, ਗੱਲ ਸੁਣ। ਇਹਨਾਂ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ ਆ। ਦਲਜੀਤ ਆਉਂਦਾ, ਉਹਦੇ ਨਾਲ ਕਰਦੇ ਆ ਗੱਲ।
ਦਲਜੀਤ ਨੇ ਨਹੀਂ ਆਉਣਾ, ਉਹ ਮੈਨੂੰ ਲੱਗਦਾ ਡਰਦਾ ਹੀ ਘਰੋਂ ਨਿਕਲ ਗਿਆ ਵਾ।
ਵੀ ਸਾਰੇ ਪੁਆੜੇ ਤੇਰੇ ਆ, ਜਿਹੜੇ ਤੂੰ ਨਾਲ ਲੈ ਕੇ ਉਹਨਾਂ ਨੂੰ ਚੌਣੇ ਨੂੰ ਇਕੱਠਾ ਕਰਕੇ ਲੈ ਕੇ ਆ ਗਈ ਆਂ।
ਉਹ ਚਾਚੀ ਜੀ, ਬੱਸ ਕਰੋ।
ਹਾਂ।
ਰਹਿਮ ਕਰੀਦਾ ਹੋਈਦਾ।
ਆਹ ਤੇਰੇ ਗੜ ਜੋੜੇ ਹੱਥ।
ਮੈਂ ਉੱਧਰ ਹੀ ਆ ਲਵਲੀ ਕੇ ਘਰ ਹੀ, ਤੇ ਫੁੱਫੜ ਤੇਰੇ ਨੂੰ ਨਾ ਮੈਂ ਫੋਨ ਕਰ ਦੂੰਗੀ, ਆਪੇ ਆ ਜਾਣਗੇ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਤੁਹਾਨੂੰ। ਤੇ ਭੂਆ ਜੀ, ਚਲੋ ਬੈਠੋ, ਮੈਂ ਚਾਹ ਬਣਾਵਾਂ।
ਕਹਿਣ ਦੇ ਸੀ ਨਾ ਮੇਰੇ ਕੋਲ ਇੱਕ ਸਕੀਮ ਆ, ਮੈਨੂੰ ਦੱਸਿਆ ਤੇ ਹੈ ਨਹੀਂ ਆ ਕਿ ਕਰਨਾ ਕੀ ਹੈ ਤੁਸੀਂ।
ਕੋਈ ਨਹੀਂ, ਦੱਸ ਦਾਂਗੀ ਤੈਨੂੰ।